ਦੋਸਤੋ, ਸਰਦਾਰ ਜਗਜੀਤ ਸਿੰਘ ਡੱਲੇਵਾਲ, ਜਿਸ ਦੇ ਸਿਰਫ ਇੱਕ ਬੋਲ ਤੇ 10 ਲੱਖ ਲੋਕ ਭੱਜੇ ਆਉਂਦੇ ਹਨ, ਜਿਸ ਨੇ ਕਾਲਜ ਵਿੱਚ ਪੜ੍ਹਦਿਆਂ ਹੀ ਰੇਲ ਗੱਡੀਆਂ ਦੇ ਚੱਕੇ ਜਾਮ ਕਰ ਦਿੱਤੇ ਸਨ, 6 ਵਾਰ ਮੌਜੂਦਾ ਸਰਕਾਰ ਨੂੰ ਝੁਕਾ ਕੇ ਆਪਣੀ ਹਿੰਡ ਪੁਗਾਉਣ ਵਾਲਾ ਅਤੇ ਕਿਸਾਨੀ ਮਸਲਿਆਂ ਨੂੰ ਡੰਡੇ ਦੇ ਜ਼ੋਰ ਤੇ ਹੱਲ ਕਰਵਾਉਣ ਵਾਲਾ, ਜਿਸ ਦੇ ਘਰ ਵਿੱਚ ਬੰਦੂਕਾਂ ਹੋਣ ਦੇ ਬਾਵਜੂਦ ਲੋਕਤੰਤਰੀ ਤਰੀਕੇ ਦੇ ਨਾਲ ਮੁੱਦਿਆਂ ਦੀ ਲੜਾਈ ਸ਼ਬਦਾਂ ਨਾਲ ਲੜਨ ਵਾਲਾ, ਜਿਸ ਬੁੱਢੇ ਜਰਨੈਲ ਨੂੰ ਸ਼ਹੀਦ ਹੋਣ ਦਾ ਆਪਣੀ ਜ਼ਿੰਦਗੀ ਤੋਂ ਕਿਤੇ ਵੱਧ ਚਾਅ ਏ, ਸਰਦਾਰ ਜਗਜੀਤ ਸਿੰਘ ਡੱਲੇਵਾਲ, ਜੋ ਪਿਛਲੇ ਕਰੀਬ 2 ਮਹੀਨਿਆਂ ਤੋਂ ਪੰਜਾਬ ਹਰਿਆਣਾ ਦੇ ਖਨੌਰੀ ਬਾਰਡਰ ਉੱਤੇ ਭੁੱਖ ਹੜਤਾਲ ਉੱਤੇ ਬੈਠਾ ਹੈ, ਜਿਸ ਨੂੰ ਉਸਦੇ ਨਾਲ ਦੇ ਸਾਥੀਆਂ ਨੇ ਵੀ ਮਿੰਨਤਾਂ ਕੀਤੀਆਂ ਕਿ ਇਹ ਕਦਮ ਨਾ ਚੁੱਕ, ਪਰ ਫਿਰ ਵੀ ਆਪਣੀ ਜਾਨ ਦੀ ਪਰਵਾਹ ਕੀਤੇ ਬਗੈਰ ਆਪਣਾ ਹੱਸਦਾ ਖੇਡਦਾ ਪਰਿਵਾਰ ਪਿੱਛੇ ਛੱਡ ਕੇ ਜ਼ਬਰ ਦੇ ਵਿਰੁੱਧ ਸਬਰ ਦੇ ਨਾਲ ਭੁੱਖ ਹੜਤਾਲ ਤੇ ਬੈਠ ਗਿਆ। ਸਰਦਾਰ ਜਗਜੀਤ ਸਿੰਘ ਡੱਲੇਵਾਲ ਕੌਣ ਹੈ? ਇਹ ਕਿਸਾਨੀ ਦਾ ਪਹਿਰੇਦਾਰ। ਕੀ ਹੈ ਸਰਦਾਰ ਜਗਜੀਤ ਸਿੰਘ ਡੱਲੇਵਾਲ ਦਾ ਪਰਿਵਾਰਕ ਪਿਛੋਕੜ? ਕਿੰਨੀ ਹੈ ਇਸ ਬੁੱਢੇ ਜਰਨੈਲ ਕੋਲ ਜ਼ਮੀਨ ਜਾਇਦਾਦ? ਕਿੰਨੀਆਂ ਘਰ ਵਿੱਚ ਗੱਡੀਆਂ ਖੜ੍ਹੀਆਂ ਹੋਈਆਂ? ਹੁਣ ਤੱਕ ਕਿੰਨੀ ਜ਼ਮੀਨ ਜਾਇਦਾਦ ਸ਼ੈਲਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਕਿਸਾਨੀ ਲਹਿਰ ਵਿੱਚੋਂ ਕਮਾਏ ਹਨ? ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਜ਼ਿੰਦਗੀ ਦੀ ਅਸਲ ਕਹਾਣੀ ਤੇ ਜ਼ਿੰਦਗੀ ਦੇ ਸਫ਼ਰ ਦੀ ਅਸਲੀਅਤ ਤੁਹਾਡੇ ਨਾਲ ਇਸ ਵੀਡੀਓ ਰਾਹੀਂ ਸਾਂਝੀ ਕਰਾਂਗੇ, ਜਿਸ ਨੂੰ ਸੁਣ ਕੇ ਤੁਹਾਨੂੰ ਵੀ ਇਸ ਬੁੱਢੇ ਜਰਨੈਲ ਉੱਤੇ ਮਾਣ ਮਹਿਸੂਸ ਹੋਵੇਗਾ। ਸੋ ਸਭ ਤੋਂ ਪਹਿਲਾਂ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਚੈਨਲ ਸਬਸਕ੍ਰਾਈਬ ਕਰਕੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਇਹ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਸ਼ੁਰੂਆਤ ਤੋਂ ਲੈ ਕੇ ਜੇਕਰ ਗੱਲ ਕਰੀਏ ਤਾਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਦਾ ਜਨਮ ਪੰਜਾਬ ਦੇ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਡੱਲੇਵਾਲ ਵਿੱਚ ਅਕਤੂਬਰ 1958 ਨੂੰ ਹੋਇਆ। ਡੱਲੇਵਾਲ ਦਾ ਨਾਨਕਾ ਅਤੇ ਦਾਦਕਾ ਪਰਿਵਾਰ ਗੁਰਸਿੱਖ ਹੋਣ ਕਰਕੇ ਸਰਦਾਰ ਜਗਜੀਤ ਸਿੰਘ ਵੀ ਬਚਪਨ ਤੋਂ ਹੀ ਗੁਰਸਿੱਖੀ ਨਾਲ ਜੁੜ ਗਏ। ਬਚਪਨ ਤੋਂ ਹੀ ਇਹਨਾਂ ਵਿੱਚ ਟਰੈਕਟਰ ਚਲਾਉਣ ਦਾ ਅਤੇ ਖੇਤੀਬਾੜੀ ਕਰਨ ਦਾ ਇੱਕ ਵੱਖਰਾ ਹੀ ਜਨੂੰਨ ਸੀ। ਸਰਦਾਰ ਜਗਜੀਤ ਸਿੰਘ ਡੱਲੇਵਾਲ ਦਾ ਇੱਕ ਵੱਡਾ ਭਰਾ ਵੀ ਇਸੇ ਜਥੇਬੰਦੀ ਦਾ ਇੱਕ ਸਰਗਰਮ ਆਗੂ ਰਹਿ ਚੁੱਕਿਆ ਹੈ, ਜਿਨ੍ਹਾਂ ਦੀ ਕੁਝ ਸਮਾਂ ਪਹਿਲਾਂ ਮੌਤ ਹੋ ਗਈ। ਦੋਹਾਂ ਡੱਲੇਵਾਲ ਭਰਾਵਾਂ ਨੂੰ ਆਪਣੇ ਪਿਓ ਦਾਦੇ ਦੇ ਹਿੱਸੇ ਦੀ 40 ਕਿੱਲੇ ਜ਼ਮੀਨ ਵਿਰਾਸਤ ਵਿੱਚ ਮਿਲੀ। ਦੋਵੇਂ ਭਰਾ ਤੇ ਪੂਰਾ ਪਰਿਵਾਰ ਮੁੱਢ ਤੋਂ ਹੀ ਅੜੀਅਲ ਸੁਭਾਅ ਵਾਲੇ ਸਨ। ਉਹਨਾਂ ਦੇ ਵੱਡੇ ਭਰਾ ਤਾਂ ਕਈ ਵਾਰ ਸੱਚ ਵਾਸਤੇ ਹੱਥੋਂ ਪਾਈ ਹੋ ਵੀ ਪੈਂਦੇ, ਪਰ ਡੱਲੇਵਾਲ ਹਮੇਸ਼ਾ ਹੀ ਸ਼ਬਦੀ ਜੰਗ ਨੂੰ ਅਹਿਮ ਮੰਨਦੇ ਸਨ। ਇਹਨਾਂ ਨੇ ਆਪਣੀ ਸਕੂਲੀ ਪੜ੍ਹਾਈ ਪੂਰੀ ਕਰਕੇ ਕਾਲਜ ਵਿੱਚ ਦਾਖਲਾ ਲਿਆ, ਜਿੱਥੇ ਥੋੜ੍ਹੇ ਸਮੇਂ ਬਾਅਦ ਹੀ ਉਹ ਨੌਜਵਾਨਾਂ ਦੇ ਇੱਕ ਜੋਸ਼ੀਲੇ ਆਗੂ ਦੇ ਰੂਪ ਵਿੱਚ ਉੱਭਰੇ। ਹੁੰਦਾ ਕੀ ਹੈ ਕਿ ਕਾਲਜ ਦੇ ਪਿਛਲੇ ਪਾਸੇ ਇੱਕ ਰੇਲਵੇ ਪਟੜੀ ਹੁੰਦੀ ਹੈ, ਜਿਸ ਤੇ ਰੇਲ ਤਾਂ ਚੱਲਦੀ ਸੀ, ਪਰ ਕਿਸੇ ਵੀ ਵਿਦਿਆਰਥੀ ਨੂੰ ਉੱਥੇ ਨਾ ਉਤਾਰਿਆ ਜਾਂਦਾ, ਨਾ ਉੱਥੋਂ ਚੜ੍ਹਾਇਆ ਜਾਂਦਾ। ਵਿਦਿਆਰਥੀ ਆਗੂ ਹੋਣ ਕਰਕੇ ਜਗਜੀਤ ਸਿੰਘ ਡੱਲੇਵਾਲ ਨੇ ਰੇਲ ਰੋਕਣ ਲਈ ਉਸੇ ਪਟੜੀ ਉੱਤੇ ਧਰਨਾ ਲਗਾ ਦਿੱਤਾ। ਇਹ ਧਰਨਾ ਓਨਾ ਸਮਾਂ ਜਾਰੀ ਰੱਖਿਆ ਗਿਆ ਜਦੋਂ ਤੱਕ ਰੇਲ ਨੂੰ ਕਾਲਜ ਕੋਲ ਰੋਕਣ ਦੇ ਹੁਕਮ ਸਰਕਾਰ ਵੱਲੋਂ ਜਾਰੀ ਨਾ ਕਰ ਦਿੱਤੇ ਗਏ। ਡੱਲੇਵਾਲ ਦੀ ਬਦੌਲਤ ਬਾਅਦ ਵਿੱਚ ਉੱਥੇ ਵਿਦਿਆਰਥੀਆਂ ਲਈ ਇੱਕ ਛੋਟਾ ਜਿਹਾ ਰੇਲਵੇ ਸਟੇਸ਼ਨ ਵੀ ਬਣਾ ਦਿੱਤਾ ਗਿਆ।
ਜਿਸ ਕਰਕੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਰੇ ਵਿਦਿਆਰਥੀਆਂ ਦਾ ਇੱਕ ਪਸੰਦੀਦਾ ਚਿਹਰਾ ਬਣ ਗਏ ਸਨ, ਕਿਉਂਕਿ ਰੇਲਵੇ ਸਟੇਸ਼ਨ ਬਣਨ ਦੇ ਨਾਲ ਕਾਲਜ ਵਿੱਚ ਪੜ੍ਹਨ ਵਾਲਿਆਂ ਨੂੰ ਹੁਣ ਲੰਬਾ ਸਫ਼ਰ ਪੈਦਲ ਤੁਰ ਕੇ ਤੈਅ ਨਹੀਂ ਸੀ ਕਰਨਾ ਪੈਂਦਾ। ਸੜਕਾਂ ਤੇ ਬੱਸਾਂ ਤਾਂ ਅੱਜ ਕੱਲ੍ਹ ਵੀ ਬਹੁਤ ਵਿਦਿਆਰਥੀ ਰੋਕ ਦਿੰਦੇ, ਪਰ ਉਹਨਾਂ ਸਮਿਆਂ ਵਿੱਚ ਰੇਲ ਦਾ ਚੱਕਾ ਜਾਮ ਕਰਨਾ ਵਿਦਿਆਰਥੀਆਂ ਵੱਲੋਂ ਬੜੀ ਵੱਡੀ ਗੱਲ ਸੀ। ਸਰਦਾਰ ਜਗਜੀਤ ਸਿੰਘ ਡੱਲੇਵਾਲ ਸ਼ੁਰੂ ਤੋਂ ਹੀ ਕਿਸਾਨੀ ਅਤੇ ਸਿੱਖੀ ਨੂੰ ਰੂਹ ਤੋਂ ਪਿਆਰ ਕਰਦੇ ਹਨ। ਇਸੇ ਕਰਕੇ ਗੁਰਬਾਣੀ ਦਾ ਨਿਤਨੇਮ ਉਹਨਾਂ ਨੂੰ ਜ਼ੁਬਾਨੀ ਯਾਦ ਹੈ। ਰੱਬ ਨਾਲ ਬਿਰਤੀ ਜੁੜੀ ਹੋਣ ਕਰਕੇ ਅੱਜ ਵੀ ਬਹੁਤੇ ਲੋਕਾਂ ਤੋਂ ਉਹਨਾਂ ਦੇ ਚਿਹਰੇ ਦਾ ਨੂਰ ਝੱਲਿਆ ਨਹੀਂ ਜਾਂਦਾ। ਸਰਦਾਰ ਜਗਜੀਤ ਸਿੰਘ ਡੱਲੇਵਾਲ ਨਾਲ ਵਿਵਾਦ ਸ਼ੁਰੂ ਤੋਂ ਹੀ ਜੁੜਦੇ ਆ ਰਹੇ ਹਨ, ਪਰ ਉਹਨਾਂ ਨੇ ਕਦੇ ਵੀ ਥੱਕ ਹਾਰ ਕੇ ਹੌਸਲਾ ਨਹੀਂ ਹਾਰਿਆ। ਕਿਹਾ ਜਾਂਦਾ ਹੈ ਕਿ ਜਵਾਨੀ ਵੇਲੇ ਡੱਲੇਵਾਲ ਨੂੰ ਲੋਕ ਅਕਸਰ ਹੀ ਟਿੱਚਰਾਂ ਕਰਦੇ ਸਨ ਕਿ ਜਾਂ ਤਾਂ ਟਰੈਕਟਰ 'ਚੋਂ ਤੇਲ ਮੁੱਕ ਜੇ ਜਾਂ ਫਿਰ ਖੇਤ ਵਿੱਚੋਂ ਕੰਮ ਮੁੱਕ ਜੇ, ਤਾਂ ਹੀ ਡੱਲੇਵਾਲ ਟਰੈਕਟਰ ਤੋਂ ਉਤਰੇਗਾ। ਇਹ ਬੰਦਾ ਤਾਂ ਕਦੇ ਥੱਕਦਾ ਹੀ ਨਹੀਂ। ਇੱਕ ਵਾਰ ਡੱਲੇਵਾਲ ਆਪਣੀ ਭੈਣ ਦੇ ਘਰ ਲਗਾਤਾਰ 6 ਦਿਨ ਟਰੈਕਟਰ ਚਲਾਈ ਗਏ। ਇਸੇ ਜਨੂੰਨ ਕਰਕੇ ਹੀ ਡੱਲੇਵਾਲ ਅੱਜ ਸਾਡੀਆਂ ਜ਼ਮੀਨਾਂ ਲਈ ਮਰਨ ਵਰਤ ਤੇ ਬੈਠਾ ਹੈ। ਸਰਦਾਰ ਜਗਜੀਤ ਸਿੰਘ ਡੱਲੇਵਾਲ ਪਿਛਲੇ ਕਰੀਬ 40 ਸਾਲਾਂ ਤੋਂ ਸਿੱਧੂਪੁਰ ਕਿਸਾਨ ਯੂਨੀਅਨ ਦੇ ਮੁੱਖ ਪ੍ਰਧਾਨ ਦੀ ਜ਼ਿੰਮੇਵਾਰੀ ਬੜੀ ਤਨਦੇਹੀ ਦੇ ਨਾਲ ਸੰਭਾਲ ਰਹੇ ਹਨ। ਜਿਸ ਵੇਲੇ ਪਿਛਲੇ ਸਮੇਂ ਦੌਰਾਨ ਕਿਸਾਨ ਦਿੱਲੀ ਦੇ ਵਿੱਚ ਦੁਨੀਆ ਦਾ ਸਭ ਤੋਂ ਵੱਡਾ ਅੰਦੋਲਨ ਕਰ ਰਹੇ ਸਨ, ਤਾਂ ਡੱਲੇਵਾਲ ਸੰਯੁਕਤ ਕਿਸਾਨ ਮੋਰਚੇ ਦੇ ਮੁੱਖ ਲੀਡਰਾਂ ਵਿੱਚ ਪੂਰੇ ਅੰਦੋਲਨ ਦੀ ਅਗਵਾਈ ਕਰਦੇ ਰਹੇ। ਉਸ ਵਕਤ ਡੱਲੇਵਾਲ ਸਮੇਤ ਮੋਰਚੇ ਦੇ ਸਮੁੱਚੇ ਲੀਡਰਾਂ ਨੂੰ ਕਰੋੜਾਂ ਦੇ ਹਿਸਾਬ ਨਾਲ ਫੰਡ ਇਕੱਠਾ ਹੋਇਆ ਤੇ ਬਹੁਤੇ ਲੀਡਰਾਂ ਤੇ ਇਹ ਦੋਸ਼ ਵੀ ਲੱਗੇ ਕਿ ਕਿਸਾਨ ਆਗੂ ਉਸ ਫੰਡ ਦਾ ਘੁਟਾਲਾ ਕਰਦੇ ਰਹੇ ਤੇ ਉਹਨਾਂ ਨੇ ਆਪਣੇ ਘਰ ਭਰ ਲਏ। ਪਰ ਜੇਕਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਗੱਲ ਕਰੀਏ ਤਾਂ ਉਹਨਾਂ ਦਾ ਡੱਲੇਵਾਲ ਪਿੰਡ ਵਿੱਚ ਅੱਜ ਵੀ ਪੁਰਾਣਾ ਘਰ ਉਸੇ ਤਰ੍ਹਾਂ ਖੜ੍ਹਾ ਹੈ, ਜਦ ਕਿ ਉਹਨਾਂ ਦੇ ਦੂਜੇ ਸ਼ਰੀਕੇ ਦੀਆਂ ਵੱਡੀਆਂ-ਵੱਡੀਆਂ ਕੋਠੀਆਂ ਡੱਲੇਵਾਲ ਪਿੰਡ ਵਿੱਚ ਪਾਈਆਂ ਹੋਈਆਂ। ਡੱਲੇਵਾਲ ਕਈ ਵਾਰ ਤਾਂ ਲਗਾਤਾਰ 6-6 ਮਹੀਨੇ ਕਿਸਾਨਾਂ ਨੂੰ ਉਹਨਾਂ ਦੇ ਹੱਕਾਂ ਬਾਰੇ ਜਾਣੂ ਕਰਵਾਉਣ ਲਈ ਘਰ ਤੋਂ ਹੀ ਬਾਹਰ ਰਹਿੰਦੇ ਹਨ ਤੇ ਆਉਣ ਜਾਣ ਲਈ ਸਰਦਾਰ ਜਗਜੀਤ ਸਿੰਘ ਡੱਲੇਵਾਲ ਕੋਲ ਇੱਕ ਪੁਰਾਣੀ ਅਰਟਿਗਾ ਕਾਰ ਹੈ, ਜੋ ਉਹਨਾਂ ਨੇ ਕਾਫੀ ਸਮਾਂ ਪਹਿਲਾਂ ਆਪਣੇ ਘਰੋਂ ਹੀ ਪੈਸੇ ਖਰਚ ਕੇ ਖਰੀਦੀ ਸੀ। ਜਥੇਬੰਦੀ ਵਿੱਚ ਆਉਣ ਵਾਲੇ ਫੰਡ ਨੂੰ ਬੜੇ ਪਾਰਦਰਸ਼ੀ ਢੰਗ ਦੇ ਨਾਲ ਹਿਸਾਬ-ਕਿਤਾਬ ਕਰਕੇ ਰੱਖਿਆ ਜਾਂਦਾ ਹੈ ਤੇ ਉਸ ਨੂੰ ਲੋੜੀਂਦੀਆਂ ਥਾਵਾਂ ਤੇ ਹੀ ਖਰਚਿਆ ਜਾਂਦਾ। ਡੱਲੇਵਾਲ ਵਰਗਾ ਸ਼ਾਇਦ ਹੀ ਕੋਈ ਹੋਰ ਆਗੂ ਹੋਵੇਗਾ ਜੋ ਆਪਣੀ ਘਰ ਦੀ ਖੇਤੀ ਦੀ ਬਚਤ ਵੀ ਆਪਣੀ ਜਥੇਬੰਦੀ ਉੱਤੇ ਹੀ ਖਰਚ ਕਰ ਦਿੰਦਾ ਹੈ। ਜੇਕਰ ਉਹਨਾਂ ਦੇ ਪਰਿਵਾਰ ਬਾਰੇ ਗੱਲ ਕਰੀਏ ਤਾਂ ਅੱਜ ਦੇ ਸਮੇਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਧਰਮ ਪਤਨੀ ਅਕਾਲ ਚਲਾਣਾ ਕਰ ਚੁੱਕੇ ਹਨ। ਘਰ ਵਿੱਚ ਉਹਨਾਂ ਦਾ ਇੱਕ ਪੁੱਤ, ਇੱਕ ਨੂੰਹ ਤੇ ਇੱਕ ਪੋਤਰਾ ਹੈ, ਜਿਨ੍ਹਾਂ ਨੂੰ ਅਕਸਰ ਹੀ ਕਿਸਾਨੀ ਹੱਕਾਂ ਲਈ ਹੋ ਰਹੇ ਰੋਸ ਮੁਜ਼ਾਹਰਿਆਂ ਵਿੱਚ ਸੜਕਾਂ ਤੇ ਦਰੀਆਂ ਤੇ ਬੈਠੇ ਦੇਖਿਆ ਜਾ ਸਕਦਾ ਹੈ। ਡੱਲੇਵਾਲ ਦੇ ਵੱਡੇ ਭਰਾ ਦੇ ਘਰ ਤਿੰਨ ਧੀਆਂ ਤੇ ਇੱਕ ਪੁੱਤਰ ਨੇ ਜਨਮ ਲਿਆ। ਵੱਡੇ ਭਰਾ ਦੀ ਇੱਕ ਪੁੱਤਰੀ ਨੂੰ ਸਰਦਾਰ ਜਗਜੀਤ ਸਿੰਘ ਨੇ ਗੋਦ ਲੈ ਕੇ ਆਪ ਪਾਲਿਆ।
ਉਹਨਾਂ ਦੀ ਧਰਮ ਪਤਨੀ ਪਹਿਲਾਂ ਇੱਕ ਪ੍ਰੋਫੈਸਰ ਦੀ ਨੌਕਰੀ ਕਰਦੇ ਸਨ, ਪਰ ਆਪਣੇ ਪਤੀ ਦਾ ਕਿਸਾਨੀ ਲਈ ਪਿਆਰ ਦੇਖ ਕੇ ਨੌਕਰੀ ਛੱਡ ਕੇ ਉਹ ਵੀ ਇਹਨਾਂ ਨਾਲ ਕਿਸਾਨੀ ਹੱਕਾਂ ਦੇ ਘੋਲ ਵਿੱਚ ਕੁੱਦ ਗਏ। ਜਿਸ ਵੇਲੇ ਧਰਮ ਪਤਨੀ ਦੀ ਮੌਤ ਹੋਈ, ਉਸ ਵਕਤ ਵੀ ਡੱਲੇਵਾਲ ਕਿਸਾਨੀ ਸੰਘਰਸ਼ਾਂ ਵਿੱਚ ਹੀ ਮਸਰੂਫ ਸੀ। ਘਰ ਆ ਕੇ ਉਹਨਾਂ ਨੇ ਪਤਨੀ ਦਾ ਅੰਤਮ ਸੰਸਕਾਰ ਕਰਵਾਇਆ ਤੇ ਫਿਰ ਜੋ ਅੰਤਮ ਅਰਦਾਸ ਮੁੱਖ ਤੌਰ ਤੇ 8 ਜਾਂ ਫਿਰ 10 ਦਿਨਾਂ ਬਾਅਦ ਕਰਵਾਈ ਜਾਂਦੀ ਹੈ, ਪਰ ਡੱਲੇਵਾਲ ਨੇ ਉਦੋਂ ਹੀ ਸ੍ਰੀ ਅਖੰਡ ਪਾਠ ਸਾਹਿਬ ਸ਼ੁਰੂ ਕਰਵਾ ਕੇ 4 ਦਿਨਾਂ ਵਿੱਚ ਹੀ ਆਪਣੀ ਪਤਨੀ ਦੀ ਅੰਤਮ ਅਰਦਾਸ ਕਰਵਾ ਦਿੱਤੀ ਤੇ ਪੰਜਵੇਂ ਦਿਨ ਫਿਰ ਕਿਸਾਨਾਂ ਨਾਲ ਜਾ ਕੇ ਸੜਕਾਂ ਤੇ ਬੈਠ ਗਿਆ। ਡੱਲੇਵਾਲ ਨੇ ਕਿਸਾਨੀ ਲਈ ਜੋ ਕੁਝ ਝੱਲਿਆ, ਜੋ ਕੁਝ ਸਹਿਆ, ਉਹ ਕਿਸੇ ਆਮ ਇਨਸਾਨ ਦੇ ਵੱਸ ਦੀ ਗੱਲ ਨਹੀਂ। ਡੱਲੇਵਾਲ ਨੂੰ ਪਰਮਾਤਮਾ ਤੇ ਇੰਨਾ ਭਰੋਸਾ ਹੈ ਕਿ ਅੱਜ ਵੀ ਜਦੋਂ ਲੋਕ ਉਹਨਾਂ ਨੂੰ ਮਰਨ ਵਰਤ ਬਾਰੇ ਪੁੱਛਦੇ ਤਾਂ ਉਹ ਉੱਤਰ ਦਿੰਦੇ ਹੈ ਕਿ ਇਹ ਵਰਤ ਰੱਬ ਨੇ ਹੀ ਰਖਵਾਇਆ ਹੈ ਤੇ ਰੱਬ ਹੀ ਇਸ ਨੂੰ ਪਾਰ ਲਗਾਏਗਾ। ਡੱਲੇਵਾਲ ਨੇ ਬਹੁਤ ਘਰਾਂ ਵਿੱਚ ਦੀਵੇ ਜਗਾਏ, ਲੋਕਾਂ ਦੇ ਹੱਕਾਂ ਦੀ ਰਾਖੀ ਕੀਤੀ, ਧੀਆਂ ਭੈਣਾਂ ਲਈ ਖੜ੍ਹੇ ਹੋਏ। ਡੱਲੇਵਾਲ ਦੇ ਮਨ ਵਿੱਚ ਵੈਰਾਗ ਵੀ ਬਹੁਤ ਹੈ। ਜਦੋਂ ਵੀ ਕਿਸੇ ਕਿਸਾਨ ਨੇ ਜੇਕਰ ਖੁਦਕੁਸ਼ੀ ਕੀਤੀ ਤਾਂ ਇਸ ਦਾ ਜ਼ਿੰਮੇਵਾਰ ਡੱਲੇਵਾਲ ਨੇ ਆਪਣੇ ਆਪ ਨੂੰ ਮੰਨਿਆ। ਉਹਨਾਂ ਦਾ ਸੋਚਣਾ ਸੀ ਕਿ ਉਹਨਾਂ ਦੇ ਕਿਸਾਨ ਆਗੂ ਹੋਣ ਦੇ ਬਾਵਜੂਦ ਉਹ ਉਸ ਕਿਸਾਨ ਦੀ ਜ਼ਿੰਦਗੀ ਨਾ ਬਚਾ ਸਕੇ। ਉਹਨਾਂ ਨੂੰ ਲੱਗਦਾ ਹੁੰਦਾ ਸੀ ਕਿ ਉਹਨਾਂ ਵੱਲੋਂ ਹੀ ਸੰਘਰਸ਼ ਵਿੱਚ ਕੋਈ ਕਮੀ ਬਾਕੀ ਰਹਿ ਗਈ ਹੋਵੇਗੀ, ਜੋ ਉਸ ਕਿਸਾਨ ਨੇ ਖੁਦਕੁਸ਼ੀ ਕੀਤੀ। ਡੱਲੇਵਾਲ ਨੇ ਆਪਣੀ ਜ਼ਿੰਦਗੀ ਦੀ ਪਰਵਾਹ ਕੀਤੇ ਬਗੈਰ ਕਿਸਾਨਾਂ ਦੇ ਹੱਕਾਂ ਲਈ 6 ਵਾਰ ਮਰਨ ਵਰਤ ਰੱਖਿਆ ਤੇ ਸੂਬਾ ਸਰਕਾਰ ਨੂੰ ਉਹਨਾਂ ਦੀ ਹਿੰਡ ਅੱਗੇ ਝੁਕਣਾ ਹੀ ਪੈਂਦਾ ਸੀ ਤੇ ਉਹਨਾਂ ਦਾ ਇਹ ਮਰਨ ਵਰਤ ਕਦੇ ਵੀ ਅਜਾਈਂ ਨਹੀਂ ਗਿਆ। ਸਰਕਾਰ ਨੂੰ ਹਮੇਸ਼ਾ ਹੀ ਉਹਨਾਂ ਦੀਆਂ ਮੰਗਾਂ ਮੰਨਣੀਆਂ ਪਈਆਂ। ਸਾਲ 2018 ਵਿੱਚ ਉਹ ਪਹਿਲੀ ਵਾਰ ਮਰਨ ਵਰਤ ਤੇ ਬੈਠੇ ਸਨ। ਹੁਣ ਤੱਕ ਉਹ ਬਹੁਤ ਸਾਰੀਆਂ ਹੱਕੀ ਮੰਗਾਂ ਸਰਕਾਰ ਤੋਂ ਮਨਵਾ ਵੀ ਚੁੱਕੇ ਹਨ। ਦੋਸਤੋ, ਆਮ ਹੀ ਲੋਕਾਂ ਵਿੱਚ ਇਹ ਧਾਰਨਾ ਬਣੀ ਹੋਈ ਹੈ ਕਿ ਉਮਰ ਵੱਡੀ ਹੁੰਦੇ ਹੁੰਦੇ ਬੰਦੇ ਨੂੰ ਕਈ ਬਿਮਾਰੀਆਂ ਘੇਰ ਲੈਂਦੀਆਂ। ਇਹ ਧਾਰਨਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਉੱਤੇ ਵੀ ਬਦਕਿਸਮਤੀ ਦੇ ਨਾਲ ਲਾਗੂ ਹੋ ਗਈ। ਉਹਨਾਂ ਨੂੰ 4 ਸਾਲ ਪਹਿਲਾਂ ਡਾਕਟਰ ਦੀ ਰਿਪੋਰਟ ਤੋਂ ਪਤਾ ਚੱਲਿਆ ਕਿ ਉਹ ਕੈਂਸਰ ਦੀ ਨਾਮੁਰਾਦ ਬਿਮਾਰੀ ਦਾ ਸ਼ਿਕਾਰ ਹੋ ਗਏ ਹਨ। ਆਮ ਲੋਕ ਇਸ ਬਿਮਾਰੀ ਦਾ ਨਾਮ ਲੈਣ ਤੋਂ ਵੀ ਡਰਦੇ ਤੇ ਇਸ ਦਾ ਰੱਬ ਨੂੰ ਦੋਸ਼ ਦੇਣ ਲੱਗਦੇ ਹਨ, ਪਰ ਡੱਲੇਵਾਲ ਨੇ ਇੱਥੇ ਵੀ ਰੱਬ ਦਾ ਸ਼ੁਕਰਾਨਾ ਕੀਤਾ ਤੇ ਕਦੇ ਵੀ ਆਪਣੇ ਉੱਤੇ ਇਸ ਨਾਮੁਰਾਦ ਬਿਮਾਰੀ ਨੂੰ ਹਾਵੀ ਨਹੀਂ ਹੋਣ ਦਿੱਤਾ। ਡੱਲੇਵਾਲ ਨੇ ਡਾਕਟਰ ਕੋਲੋਂ ਵਾਪਸ ਆਉਂਦਿਆਂ ਸਿਰਫ ਇੱਕੋ ਗੱਲ ਆਪਣੇ ਮਨ ਵਿੱਚ ਲਿਆਂਦੀ ਕਿ ਹੁਣ ਉਹਨਾਂ ਕੋਲ ਸਮਾਂ ਸ਼ਾਇਦ ਬਹੁਤ ਘੱਟ ਰਹਿ ਗਿਆ ਹੈ, ਹੁਣ ਕਿਸਾਨੀ ਲਈ ਹੋਰ ਵੀ ਤੇਜ਼ੀ ਨਾਲ ਕੰਮ ਕਰਨੇ ਪੈਣਗੇ। ਉਹਨਾਂ ਨੇ ਕੀਤਾ ਵੀ ਇਸੇ ਤਰ੍ਹਾਂ। ਉਸ ਦਿਨ ਤੋਂ ਲੈ ਕੇ ਡੱਲੇਵਾਲ ਲੋਕਾਂ ਦੀ ਸੇਵਾ ਵਿੱਚ ਇਸ ਤਰ੍ਹਾਂ ਜੁਟ ਗਏ ਕਿ ਉਹਨਾਂ ਆਪਣੇ ਘਰ ਦਾ ਖਿਆਲ ਹੀ ਭੁਲਾ ਦਿੱਤਾ। ਉਹ ਮਸਾਂ 6 ਮਹੀਨਿਆਂ ਬਾਅਦ ਇੱਕ ਵਾਰ ਘਰ ਆਉਂਦੇ ਤੇ ਬੜੀ ਛੇਤੀ ਦੇ ਨਾਲ ਫਿਰ ਸੰਘਰਸ਼ ਵਿੱਚ ਵਾਪਸ ਚਲੇ ਜਾਂਦੇ। ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਅੱਜ ਉਮਰ 70 ਸਾਲ ਤੋਂ ਉੱਪਰ ਹੋ ਚੁੱਕੀ ਹੈ ਤੇ ਉਹਨਾਂ ਨੂੰ ਮਰਨ ਵਰਤ ਤੇ ਬੈਠਿਆਂ ਨੂੰ 2 ਮਹੀਨੇ ਦੇ ਕਰੀਬ ਹੋ ਚੱਲੇ ਹਨ।
ਜਦ ਕਿ ਉਹ ਕੈਂਸਰ ਦੇ ਮਰੀਜ਼ ਹਨ, ਪਰ ਫਿਰ ਵੀ ਲੋਕਾਂ ਨੂੰ ਉਹ ਬੜੇ ਜੋਸ਼ ਦੇ ਨਾਲ ਇਸ ਲੜਾਈ ਨੂੰ ਜਿੱਤਣ ਦਾ ਭਰੋਸਾ ਦਿਵਾਉਂਦੇ ਹਨ ਤੇ ਇਹ ਵੀ ਕਹਿੰਦੇ ਹਨ ਕਿ ਆਹ ਲੜਾਈ ਤੁਹਾਨੂੰ ਮੈਂ ਜਿੱਤ ਕੇ ਦੇਵਾਂਗਾ, ਮੈਂ ਮਰ ਤਾਂ ਜਾਵਾਂਗਾ ਪਰ ਵਿਕਾਂਗਾ ਨਹੀਂ, ਜ਼ਬਾਨ ਤੋਂ ਨਹੀਂ ਫਿਰਾਂਗਾ। ਪਿਛਲੇ ਸਮੇਂ ਦਿੱਲੀ ਵਿੱਚ ਚੱਲੇ ਕਿਸਾਨੀ ਘੋਲ ਵਿੱਚ ਤੁਹਾਨੂੰ ਯਾਦ ਹੋਵੇਗਾ ਕਿ ਜਦੋਂ ਦੀਪ ਸਿੱਧੂ ਨੇ ਲਾਲ ਕਿਲੇ ਤੇ ਝੰਡਾ ਲਹਿਰਾ ਦਿੱਤਾ ਸੀ ਤਾਂ ਕਿਸਾਨੀ ਸੰਘਰਸ਼ ਨੇ ਇੱਕ ਵੱਖਰਾ ਹੀ ਮੋੜ ਲੈ ਲਿਆ ਤੇ ਕਿਸਾਨ ਆਗੂ ਦੀਪ ਸਿੱਧੂ ਨੂੰ ਗੱਦਾਰ ਐਲਾਨਣ ਲੱਗ ਪਏ ਸਨ। ਇਸ ਤੋਂ ਬਾਅਦ ਜਦੋਂ ਇੱਕ ਰੋਡ ਐਕਸੀਡੈਂਟ ਵਿੱਚ ਦੀਪ ਸਿੱਧੂ ਅਕਾਲ ਚਲਾਣਾ ਕਰ ਜਾਂਦਾ ਹੈ ਤੇ ਇਸ ਤੇ ਕੋਈ ਵੀ ਜਥੇਬੰਦੀ ਆਵਾਜ਼ ਨਹੀਂ ਉਠਾਉਂਦੀ, ਪਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਇਕੱਲਾ ਹੀ ਉਦੋਂ ਮੈਦਾਨ ਵਿੱਚ ਨਿੱਤਰਿਆ ਸੀ, ਜਿਸ ਨੇ ਇਨਸਾਫ ਦੀ ਮੰਗ ਕੀਤੀ ਤੇ ਦੀਪ ਸਿੱਧੂ ਦੇ ਐਕਸੀਡੈਂਟ ਨੂੰ ਇੱਕ ਸਰਕਾਰੀ ਕਤਲ ਦਾ ਨਾਮ ਦਿੱਤਾ ਸੀ। ਡੱਲੇਵਾਲ ਵੱਲੋਂ ਇਸ ਕਤਲ ਦੀ ਜਾਂਚ ਲਈ ਬਹੁਤ ਸਾਰੇ ਯਤਨ ਵੀ ਕੀਤੇ ਗਏ। ਜਿਸ ਵੇਲੇ ਦਿੱਲੀ ਧਰਨੇ ਦੌਰਾਨ ਕਿਸਾਨ ਸਰਕਾਰ ਕੋਲ ਆਪਣੀਆਂ ਮੰਗਾਂ ਲੈ ਕੇ ਗਏ ਸਨ, ਪਰ ਸਰਕਾਰ ਨੇ ਅੱਗੋਂ ਕੋਰੀ ਨਾਂਹ ਕਰ ਦਿੱਤੀ ਸੀ, ਜਿਸ ਕਰਕੇ ਕਿਸਾਨ ਦਿੱਲੀ ਤੇ ਬਾਰਡਰਾਂ ਉੱਤੇ ਡਟ ਗਏ। ਇਸ ਸੰਘਰਸ਼ ਵਿੱਚ 700 ਤੋਂ ਵੱਧ ਕਿਸਾਨ ਸ਼ਹੀਦ ਹੋਏ। ਪਰ ਫਿਰ ਜਦੋਂ ਪ੍ਰਕਾਸ਼ ਦਿਹਾੜੇ ਤੇ ਸਰਕਾਰ ਨੇ ਸਿਰਫ 3 ਕਾਨੂੰਨ ਵਾਪਸ ਲਏ ਤਾਂ ਬਹੁਤ ਸਾਰੇ ਕਿਸਾਨ ਆਗੂਆਂ ਨੇ ਇਸ ਨੂੰ ਆਪਣੀ ਜਿੱਤ ਐਲਾਨ ਦਿੱਤਾ ਤੇ ਘਰ ਨੂੰ ਵਾਪਸੀ ਕਰਨ ਲੱਗੇ। ਪਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਉੱਥੇ ਵੀ ਐਲਾਨ ਕੀਤਾ ਕਿ ਉਹ ਘਰਾਂ ਨੂੰ ਵਾਪਸ ਉਦੋਂ ਹੀ ਜਾਣਗੇ ਜਦੋਂ ਤੱਕ ਉਹਨਾਂ ਨੂੰ ਇਹ ਜਿੱਤ ਦਾ ਐਲਾਨ ਲਿਖਤੀ ਰੂਪ ਵਿੱਚ ਨਹੀਂ ਦਿੱਤਾ ਜਾਂਦਾ। ਪਰ ਉਦੋਂ ਤੱਕ ਦੂਜੀਆਂ ਜਥੇਬੰਦੀਆਂ ਪੰਜਾਬ ਵੀ ਉੱਪੜ ਗਈਆਂ ਸਨ। ਡੱਲੇਵਾਲ 20 ਦਿਨਾਂ ਤੱਕ ਦਿੱਲੀ ਬਾਰਡਰ ਤੇ ਬੈਠਾ ਰਿਹਾ, ਪਰ ਫਿਰ ਬਾਕੀ ਜਥੇਬੰਦੀਆਂ ਦੇ ਸਮਝਾਉਣ ਤੇ ਉਹਨਾਂ ਨੂੰ ਵਾਪਸ ਆਉਣਾ ਪਿਆ। ਪਰ ਉਹ ਜਾਣਦੇ ਸਨ ਕਿ ਅਜੇ ਜਿੱਤ ਅਧੂਰੀ ਹੈ। ਦੂਜੇ ਪਾਸੇ ਪੰਜਾਬ ਆ ਕੇ ਬਹੁਤ ਸਾਰੇ ਆਗੂ ਰਾਜਨੀਤਿਕ ਹੋ ਗਏ ਤੇ ਚੋਣਾਂ ਲੜਨ ਲਈ ਕਾਹਲੇ ਹੋ ਗਏ। ਪਰ ਡੱਲੇਵਾਲ ਕਹਿੰਦੇ ਸਨ ਕਿ ਕਿਸਾਨ ਆਗੂ ਕਦੇ ਵੀ ਰਾਜਨੀਤਿਕ ਲੀਡਰ ਨਹੀਂ ਬਣ ਸਕਦਾ। ਫਿਰ ਹੋਇਆ ਵੀ ਇਸੇ ਤਰ੍ਹਾਂ, ਲੋਕਾਂ ਨੇ ਉਹਨਾਂ ਕਿਸਾਨ ਆਗੂਆਂ ਨੂੰ ਵੋਟਾਂ ਵਿੱਚ ਨਕਾਰ ਦਿੱਤਾ। ਇਸੇ ਕਰਕੇ ਅਖੀਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਪਹਿਲੇ ਸੰਯੁਕਤ ਕਿਸਾਨ ਮੋਰਚੇ ਤੋਂ ਅੱਡ ਹੋਣਾ ਪਿਆ ਤੇ ਇਸ ਲੜਾਈ ਵਿੱਚ ਉਹ ਇਕੱਲੇ ਹੀ ਕੁੱਦ ਪਏ ਤੇ ਫਿਰ ਇਕੱਲੇ ਹੀ ਹੱਕੀ ਮੰਗਾਂ ਮਨਵਾਉਣ ਲਈ ਦੁਬਾਰਾ ਦਿੱਲੀ ਵੱਲ ਤੁਰ ਪਏ। ਬਾਅਦ ਵਿੱਚ ਉਹਨਾਂ ਨੇ ਇੱਕ ਗੈਰ ਰਾਜਨੀਤਿਕ ਸੰਯੁਕਤ ਕਿਸਾਨ ਮੋਰਚਾ ਬਣਾਇਆ। ਇਸੇ ਕਰਕੇ ਉਹ ਫਿਰ ਪੂਰਾ ਪੰਜਾਬ ਉਹਨਾਂ ਦੇ ਪਿੱਛੇ-ਪਿੱਛੇ ਤੁਰ ਪਿਆ ਹੈ ਤੇ ਉਹਨਾਂ ਦੇ ਇੱਕ ਬੋਲ ਤੇ 10 ਲੱਖ ਬੰਦਾ ਇਕੱਠਾ ਹੋ ਜਾਂਦਾ ਹੈ। ਸੋ ਦੋਸਤੋ, ਇਹ ਸੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਜ਼ਿੰਦਗੀ ਦਾ ਸਫ਼ਰਨਾਮਾ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Brief punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।